ਕਿਤੇ ਤੁਹਾਡੇ ਵੀ ਤਾਂ ਨਹੀਂ ਹੱਥ ਪੈਰ ਕੰਬਦੇ, ਅੱਧਾ ਸਿਰ ਦਰਦ ਕਰਦਾ ਹੋਵੇ, ਨੀਂਦ ਘੱਟ ਆਉਂਦੀ ਹੋਵੇ? ਆਜੋ ਫਿਰ ਤੁਹਾਨੂੰ ਇੱਕ ਗੁਣਕਾਰੀ ਬੂਟੇ ਦੇ ਦਰਸ਼ਨ ਕਰਾਈਏ। ਦੇਖਣ ਤਾਂ ਸੱਜਣੋ ਲੱਗਦਾ ਇਹ ਨਿੱਕਾ ਜਿਹਾ ਬੂਟਾ, ਪਰ ਹੈ ਬਹੁਤ ਗੁਣਕਾਰੀ ਆ। ਆਯੁਰਵੇਦ ਦੇ ਵਿੱਚ ਇਸ ਨੂੰ ਅਪਰਾਜਿਤਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਬਹੁਤ ਹੀ ਗੁਣਕਾਰੀ ਬੂਟਾ ਹੈ ਇਹ। ਅਪਰਾਜਿਤਾ ਵੀ ਕਈ ਤਰ੍ਹਾਂ ਦੇ ਆਉਂਦੇ ਆ, ਬਲੂ ਫੁੱਲਾਂ ਵਾਲੇ, ਵਾਈਟ ਫੁੱਲਾਂ ਵਾਲੇ, ਪਰ ਜਿਹੜਾ ਬਲੂ ਫੁੱਲਾਂ ਵਾਲੇ ਆ, ਗਰਮੀ ਦੇ ਵਿੱਚ ਇਸ ਨੂੰ ਬਲੂ ਫੁੱਲ ਲੱਗਦੇ ਆ। ਇਹ ਦਵਾਈਆਂ ਦੇ ਵਿੱਚ ਵਰਤਿਆ ਜਾਂਦਾ ਹੈ ਬਲੂ ਫੁੱਲਾਂ ਵਾਲਾ। ਜਿਸ ਕਿਸੇ ਸੱਜਣ ਦਾ ਅੱਧਾ ਸਿਰ ਦਰਦ ਕਰਦਾ ਹੋਵੇ, ਹੱਥ ਕੰਬਦੇ ਹੋਣ, ਨੀਂਦ ਘੱਟ ਆਉਂਦੀ ਹੋਵੇ, ਇਸ ਦੇ ਦੋ ਪੱਤੇ ਲੈ ਲਓ, ਇੱਕ ਕੱਪ ਦੇ ਵਿੱਚ ਕਾੜ੍ਹਾ ਬਣਾ ਕੇ ਇੱਕ ਮਹੀਨਾ ਲੈ ਲਓ ਤੇ ਤੁਹਾਨੂੰ ਰਿਜ਼ਲਟ ਮਿਲਣਗੇ। ਸੋ ਗਰਮੀ ਦੇ ਵਿੱਚ ਇਸ ਦੇ ਜੋ ਫਲਾਵਰ ਆਉਂਦੇ ਆ, ਬਲੂ ਫਲਾਵਰ, ਉਹਨੂੰ ਬਲੂ ਟੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਬਲੂ ਟੀ ਬਣਦੀ ਆ, ਜੋ ਆਪਣਾ ਵਜਨ ਘੱਟ ਕਰਨ ਦੀ ਵਿੱਚ ਸਹਾਇਤਾ ਕਰਦੀ ਆ। ਸੋ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਬੂਟੇ ਲਾਓ ਤੇ ਸਰੀਰ ਨੂੰ ਤੰਦਰੁਸਤ ਰੱਖੋ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।